ਅਸੀਂ ਇੱਕ ਸਕੀਮ ਚਲਾਉਣ ਲੱਗੇ ਹਾਂ ਜਿਸ ਦਾ ਖੇਤ ਉਹਦੀ ਰੇਤ ਉਹਦੇ ਵਿੱਚ ਉਹ ਆਪਣਾ ਜਿਹੜਾ ਮਿੱਟੀ ਹੈ ਉਹ ਆਪਦੀ ਇੱਛਾ ਅਨੁਸਾਰ ਵੇਚ ਵੀ ਸਕਦੇ ਜੇ ਮਿੱਟੀ ਨੂੰ ਵੇਚਣਾ ਵੇਚ ਲੋ ਜੇ ਤੁਹਾਨੂੰ ਆਪ ਚਾਹੀਦੀ ਹੈ ਕਰੇ ਕਰ ਦੇ ਕਿਸੇ ਇਸਤੇਮਾਲ ਵਾਸਤੇ ਤਾਂ ਤੁਸੀਂ ਵਰਤ ਨੂੰ ਔਰ ਫਸਲਾਂ ਦੀ ਬਰਬਾਦੀ ਹੋਈ ਹੈ ਪੰਜਾਬ ਸਰਕਾਰ ਵੱਲੋਂ ਪ੍ਰਤੀ ਏਕੜ 20000 ਰੁਪਏ ਦਾ ਮੁਆਵਜ਼ਾ ਦਿੱਤਾ ਜਾਊਗਾ ਚੈੱਕ ਤੁਹਾਡੇ ਹੱਥਾਂ 'ਚ ਫੜਾਵਾਂਗੇ ਅਸੀਂ ਹੁਣ ਤੱਕ ਇਹ ਪੂਰੇ ਦੇਸ਼ ਦੇ ਵਿੱਚ ਕਿਸੇ ਵੀ ਸੂਬੇ ਵੱਲੋਂ ਦਿੱਤਾ ਗਿਆ ਸਭ ਤੋਂ ਵੱਧ ਮੁਆਵਜ਼ਾ ਹਾੜਾਂ ਕਾਰਨ ਜਿਹੜੇ ਲੋਕਾਂ ਦੀ ਜਾਨ ਚਲੀ ਗਈ 4 ਲੱਖ ਰੁਪਿਆ ਇੱਕ ਜਿਹੜਾ ਜੀ ਪ੍ਰਭਾਵਿਤ ਹੋ ਗਏ 4 ਲੱਖ ਰੁਪਏ ਮੁਆਵਜ਼ਾ ਦਿੱਤਾ ਜਾਊਗਾ ਹਰ ਪਰਿਵਾਰਾਂ ਨੂੰ ਹਜ਼ਾਰਾਂ ਪਰਿਵਾਰਾਂ ਦੇ ਘਰ ਡੈਗੇ ਪਾਣੀ ਚ ਰੁੜ ਗਏ ਉਹਦਾ ਸਰਵੇ ਕਰਾਇਆ ਜਾਊਗਾ ਇਹਨਾਂ ਪਰਿਵਾਰਾਂ ਨੂੰ ਪੰਜਾਬ ਸਰਕਾਰ ਵਿੱਤੀ ਸਹਾਇਤਾ ਦੇਊਗੀ ਕਿਉਂਕਿ ਅਜੇ ਤਾਂ ਪਾਣੀ ਉੱਤਰ ਰਿਹਾ ਥੋੜੀ-ਬੋੜੀ ਨਾਲ ਤੇ ਮੁਆਵਜ਼ਾ ਉਦੋਂ ਦੇਵਾਂਗੇ ਜਦੋਂ ਪਤਾ ਲੱਗੂਗਾ ਕਿ ਨੁਕਸਾਨ ਕਿੰਨਾ ਹੋਇਆ। ਔਰ ਹੜ੍ਹ ਪ੍ਰਭਾਵਤ ਜਿਹੜੇ ਲੋਕ ਨੇ ਕਿਸਾਨ ਨੇ ਖਾਸ ਤੌਰ ਤੇ ਉਹਨਾਂ ਨੇ ਕੋਆਪਰੇਟਿਵ ਸੁਸਾਇਟੀਆਂ ਤੋਂ ਜਸਟ ਸਟੇਟ ਐਗਰੀਕਲਚਰ ਬੈਂਕਾਂ ਤੋਂ ਜਿਹੜੀਆਂ ਸਰਕਾਰ ਦੀਆਂ ਬਣੀਆਂ ਕਰਜ਼ੇ ਲੈ ਹੋਏ ਆ ਤਾਂ ਉਹਨਾਂ ਕਰਜ਼ਾ ਚੁਕਾਉਣ ਦੀ ਜਿਹੜੀ ਹੈ ਉਹ ਲਿਮਿਟ ਜਿਹੜੀ ਉਹ 6 ਮਹੀਨੇ ਬਤਾ ਦਿੱਤੀ ਗਈ ਹੈ 6 ਮਹੀਨੇ ਤੱਕ ਕੋਈ ਕਿਸ਼ਤ ਨਹੀਂ ਦੇਣੀ ਪਊਗੀ ਤੇ ਉਤੇ ਕੋਈ ਵਿਆਜ ਵੀ ਨਹੀਂ ਲੱਗੂਗਾ ਮੈਂ ਇਸ ਵਕਤ ਹਸਪਤਾਲ ਦੇ ਵਿੱਚ ਦਾਖਲ ਹਾਂ ਬਿਮਾਰ ਕੋਈ ਵੀ ਹੋ ਸਕਦਾ ਮੈਂ ਵੀ ਬੰਦਾ ਹੀ ਹਾਂ ਔਰ ਦਿਨ ਬਏ ਦਿਨ ਮੈਂ ਠੀਕ ਹੋ ਰਿਹਾ ਹਾਂ ਤੁਸੀਂ ਮੀਡੀਆ 'ਚ ਖਬਰਾਂ ਪੜ੍ਹ ਲੀਆਂ ਹੋਣਗੀਆਂ ਸੁਣ ਲਿਆ ਹੋਊਗਾ ਪਰ ਮੈਂ ਹਸਪਤਾਲ 'ਚ ਆਪਣੇ ਕਮਰੇ ਦੇ ਵਿੱਚ ਬਹਿ ਕੇ ਹਰ ਵਕਤ ਪੰਜਾਬੀਆਂ ਦੀ ਚਿੰਤਾ ਕਰਦਾ ਮੈਂ ਕੇ ਚੀਫ ਸੈਕਟਰੀ ਸਾਹਿਬ ਨੂੰ ਬੁਲਾਇਆ ਡੀਜੀਪੀ ਪੰਜਾਬ ਨੂੰ ਬੁਲਾਇਆ ਬਾਕੀ ਅਫਸਰਾਂ ਨੂੰ ਬੁਲਾਇਆ ਕਿ ਜੋ ਪਾਣੀ ਦੀ ਮਾਰ ਹੋਈ ਹੈ ਉਹਦੇ ਚ ਜਾ ਕੇ ਉੱਥੇ ਲੋਕਾਂ ਦੀ ਸਹਾਇਤਾ ਕਰੋ ਲੋਕਾਂ ਦੇ ਦੁੱਖਾਂ ਦੇ ਵੀ ਇਸ ਸੰਕਟ ਦੀ ਘੜੀ ਚ ਨਾਲ ਖੜੋ ਕੁਝ ਫੈਸਲੇ ਜਿਹੜੇ ਪੰਜਾਬ ਸਰਕਾਰ ਵੱਲੋਂ ਲਏ ਜਾ ਰਹੇ ਨੇ ਮੈਂ ਤੁਹਾਡੇ ਸਾਹਮਣੇ ਉਹਨਾਂ ਫੈਸਲਿਆਂ ਦੀ ਲਿਸਟ ਪੜ੍ਹ ਕੇ ਸੁਣਾਉਣ ਲੱਗਿਆ ਸਭ ਤੋਂ ਪਹਿਲਾਂ ਤਾਂ ਕੈਬਨਿਟ ਦੇ ਵਿੱਚ ਇਹ ਫੈਸਲਾ ਲਿਆ ਗਿਆ ਕਿ ਹੜਾਂ ਕਾਰਨ ਜਿਹੜੀ ਮਿੱਟੀ ਹੈ ਉਹ دریاਵਾਂ ਦੇ ਵਿੱਚ ਆ ਗਈ ਕਿਸੇ ਸਮੇਂ ਬਿਆਸ ਬਹੁਤ ਚੌੜਾ ਹੁੰਦਾ ਸੀ ਹੁਣ ਬਿਆਸ ਦਾ ਜਿਹੜੀ ਇਹ ਚੌੜਾਈ ਘਟ ਗਈ ਪਾਣੀ ਬਹੁਤ ਜ਼ਿਆਦਾ ਆ ਗਿਆ ਪਰੋਂ ਤੇ ਉਹਦੇ ਨਾਲ ਮਾਰ ਵਧ ਗਈ ਅਸੀਂ ਇੱਕ ਸਕੀਮ ਚਲਾਉਣ ਲੱਗੇ ਆ ਜਿਸ ਦਾ ਖੇਤ ਉਹਦੀ ਰੇਤ ਮਤਲਬ ਜਿੰਨਾਂ ਦੇ ਦਰਿਆਵਾਂ ਦੇ ਕਿਨਾਰੇ ਜ਼ਮੀਨਾ ਨੇ ਉਹਨਾਂ ਨੂੰ ਮਿੱਟੀ ਚੱਕਣ ਦੀ ਇਜਾਜ਼ਤ ਦੇ ਰਹੇ ਆ ਜਦੋਂ ਵੀ ਉਹਨਾਂ ਦੀਆਂ ਟਰਾਲੀਆਂ ਦਰਿਆ ਦੇ ਨੇੜੇ ਜਾਣ ਦੇ ਕਾਬਲ ਹੋ ਗਈਆਂ ਤੇ ਜਦੋਂ ਤੱਕ ਉਹ ਜਿਹੜੇ ਮਿੱਟੀ ਨੂੰ ਨਹੀਂ ਚੱਕਦੇ ਅਸੀਂ ਉਹਨਾਂ ਨੂੰ ਪਰਮਿਸ਼ਨ ਦੇਣ ਲੱਗੇ ਆ ਔਰ ਉਹਦੇ ਵਿੱਚ ਉਹ ਆਪਣਾ ਜਿਹੜਾ ਮਿੱਟੀ ਹੈ ਉਹ ਅਦੀ ਇੱਛਾ ਮੁਤਾਬਕ ਵੇਚ ਵੀ ਸਕਦੇ ਆ ਸੋ ਜਿਸ ਦਾ ਖੇਤ ਉਸ ਦੀ ਰੇਤ ਦੇ ਤਹਿਤ ਇਹ ਡੀਸਿਲਟਿੰਗ ਕਹਿੰਦੇ ਅੰਗਰੇਜ਼ੀ 'ਚ ਨੂੰ ਕਿ ਲੋਕਾਂ ਨੂੰ ਅਸੀਂ ਇਹ ਪਰਮਿਸ਼ਨ ਦੇਣ ਲੱਗੇ ਆ ਕਿ ਤੁਸੀਂ ਮਿੱਟੀ ਚੱਕ ਲੋ ਆਪ ਦੇ ਆਪ ਦੇ ਖੇਤ 'ਚੋਂ ਤੇ ਜੇ ਮਿੱਟੀ ਨੂੰ ਵੇਚਣਾ ਵੇਚ ਲੋ ਜੇ ਤੁਹਾਨੂੰ ਆਪ ਚਾਹੀਦੀ ਹੈ ਕਰੇ ਕਰ ਦੇ ਕਿਸੇ ਇਸਤਮਾਲ ਵਾਸਤੇ ਤਾਂ ਤੁਸੀਂ ਬਰਤਨ। ਔਰ ਫਸਲਾਂ ਦੀ ਬਰਬਾਦੀ ਹੋਈ ਹੈ। ਪੰਜਾਬ ਸਰਕਾਰ ਵੱਲੋਂ ਪ੍ਰਤੀ ਏਕੜ 20000 ਰੁਪਏ ਦਾ ਮੁਆਵਜ਼ਾ ਦਿੱਤਾ ਜਾਊਗਾ। ਹੁਣ ਤੱਕ ਇਹ ਪੂਰੇ ਦੇਸ਼ ਦੇ ਵਿੱਚ ਕਿਸੇ ਵੀ ਸੂਬੇ ਵੱਲੋਂ ਦਿੱਤਾ ਗਿਆ ਸਭ ਤੋਂ ਵੱਧ ਮੁਆਵਜ਼ਾ ਹੈ। ਤੇ ਚੈੱਕ ਤੁਹਾਡੇ ਹੱਥਾਂ 'ਚ ਫੜਾਵਾਂਗੇ ਅਸੀਂ। ਕਉ ਕੇ ਕਈ ਵਾਰੀ ਮੁਸ਼ਤਰਕਾ ਖਾਤੇ ਨੇ ਅਕਾਊਂਟ ਨਹੀਂ ਹੈਗੇ ਪਰ ਅਸੀਂ ਤੁਹਾਨੂੰ ਤੁਹਾਡੇ ਜੀਆਂ ਦੇ ਨਾਮ ਪੁੱਛ ਕੇ ਡੀਸੀਆਂ ਰਾਹੀਂ ਫਟਵਾਰੀਆਂ ਰਾਹੀਂ ਤੇ ਤੁਹਾਡੇ ਕਰੇ ਚੈੱਕ ਪਹੁੰਚ ਜਾਊਗਾ 20000 ਰੁਪਏ ਕੇਕਰ ਦਾ ਨੁਕਸਾਨ ਜਿਹੜਾ ਮਿਲੂ ਹੜਾਂ ਕਾਰਨ ਜਿਹੜੇ ਲੋਕਾਂ ਦੀ ਜਾਨ ਚਲੀ ਗਈ 4 ਲੱਖ ਰੁਪਿਆ ਇੱਕ ਜਿਹੜਾ ਜੀ ਪ੍ਰਭਾਵਿਤ ਹੋ ਗਏ 4 ਲੱਖ ਰੁਪਏ ਮੁਆਵਜ਼ਾ ਦਿੱਤਾ ਜਾਊਗਾ ਉਹਨਾਂ ਪਰਿਵਾਰਾਂ ਨੂੰ ਜਿੱਥੇ ਜਾਨੀ ਨੁਕਸਾਨ ਹੋ ਗਿਆ ਹਜ਼ਾਰਾਂ ਪਰਿਵਾਰਾਂ ਦੇ ਘਰ ਡਹਿ ਗਏ ਪਾਣੀ ਚ ਰੁੜ ਗਏ ਉਹਦਾ ਸਰਵੇ ਕਰਾਇਆ ਜਾਊਗਾ ਤੇ ਇਹਨਾਂ ਪਰਿਵਾਰਾਂ ਨੂੰ ਵੀ ਪੰਜਾਬ ਸਰਕਾਰ ਵਿੱਤੀ ਸਹਾਇਤਾ ਦੇਊਗੀ ਕਿਉਂਕਿ ਹਜੇ ਤਾਂ ਪਾਣੀ ਉੱਤਰ ਰਿਹਾ ਹੈ ਥੋੜੀ-ਥੋੜੀ ਤੇ ਮੁਆਵਜ਼ਾ ਉਦੋਂ ਦੇਵਾਂਗੇ ਜਦੋਂ ਪਤਾ ਲੱਗੂਗਾ ਕਿ ਨੁਕਸਾਨ ਕਿੰਨਾ ਹੋ ਗਿਆ। ਔਰ ਹੜ੍ਹ ਪ੍ਰਭਾਵਿਤ ਜਿਹੜੇ ਲੋਕ ਨੇ ਕਿਸਾਨ ਨੇ ਖਾਸ ਤੌਰ ਤੇ ਉਹਨਾਂ ਨੇ ਕੋਆਪਰੇਟਿਵ ਸੁਸਾਇਟੀਆਂ ਤੋਂ ਜਸਟ ਸਟੇਟ ਐਗਰੀਕਲਚਰ ਬੈਂਕਾਂ ਤੋਂ ਜਿਹੜੀਆਂ ਸਰਕਾਰ ਦੀਆਂ ਬੈਂਕਾਂ ਕਰਜ਼ੇ ਲੈ ਹੋਏ ਆ ਤਾਂ ਉਹਨਾਂ ਕਰਜ਼ਾ ਚੁਕਾਉਣ ਦੀ ਜਿਹੜੀ ਹੈ ਉਹ ਲਿਮਟ ਜਿਹੜੀ ਉਹ 6 ਮਹੀਨੇ ਵਧਾ ਦਿੱਤੀ ਗਈ ਹੈ 6 ਮਹੀਨੇ ਤੱਕ ਕੋਈ ਕਿਸ਼ਤ ਨਹੀਂ ਦੇਣੀ ਪਊਗੀ ਤੇ ਉਥੇ ਕੋਈ ਵਿਆਜ ਵੀ ਨਹੀਂ ਲੱਗੂਗਾ ਕੋਈ ਕੋਈ ਤੁਹਾਨੂੰ ਆ ਕੇ ਤੰਗ ਨਹੀਂ ਕਰੂਗਾ ਬੈਂਕ ਵਾਲਾ ਵੱਡੀ ਗਿਣਤੀ ਚ ਪਸ਼ੂਆਂ ਦਾ ਨੁਕਸਾਨ ਹੋਇਆ ਗਾਵਾਂ ਮੱਝਾਂ ਬੱਕਰੀਆਂ ਪੋਲਟਰੀ ਫਾਰਮ ਮੱਝ ਪਸ਼ੂ ਮੱਛੀਆਂ ਮੌਤ ਹੋ ਗਈ ਪੰਜਾਬ ਸਰਕਾਰ ਇਹਨਾਂ ਸਾਰਿਆਂ ਨੂੰ ਸਹਾਇਤਾ ਰਾਸ਼ੀ ਦਿਓ ਹੜਾਂ ਕਾਰਨ ਪਸ਼ੂਆਂ ਦੀ ਮੌਤ ਤੋਂ ਬਾਅਦ ਕੋਈ ਬਿਮਾਰੀ ਨਾ ਫੈਲੇ ਉਹਦੇ ਵਾਸਤੇ ਵੱਡੇ ਪੱਧਰ ਤੇ ਸੀ ਵੈਕਸੀਨੇਸ਼ਨ ਟੀਕਾ ਕਰਨਾ ਜਿਹਨੂੰ ਕਹਿੰਦੇ ਆ ਉਹ ਸ਼ੁਰੂ ਕਰਾਵਾਂਗੇ ਤਾਂ ਕਿ ਕੋਈ ਬਿਮਾਰੀ ਨਾ ਫੈਲੇ ਤੇ ਕਈ ਵਾਰੀ ਹੜਾਂ ਤੋਂ ਬਾਅਦ ਇਨਸਾਨਾਂ ਚ ਵੀ ਬਿਮਾਰੀਆਂ ਫੈਲ ਜਾਂਦੀਆਂ ਨੇ ਉਹਦੇ ਵਾਸਤੇ ਸਰਕਾਰ ਵੱਲੋਂ 1700 ਦੇ ਕਰੀਬ ਪਿੰਡਾਂ ਵਿੱਚ 300 ਦੇ ਕਰੀਬ ਸ਼ਹਿਰੀ ਵਾਰਡਾਂ ਫੋਗਿੰਗ ਮਸ਼ੀਨਾ ਮਹਈਆ ਕਰਾਵਾਂਗੇ। ਇਸ ਤੋਂ ਇਲਾਵਾ ਹਰੇਕ ਪਿੰਡ ਦੇ ਵਿੱਚ ਕਲੀਨਿਕ ਹਰ ਪਿੰਡ ਦੇ ਵਿੱਚ ਔਰ ਡਾਕਟਰ ਆਉਣਗੇ। ਕੋਈ ਹਾੜਾਂ ਤੋਂ ਬਾਅਦ ਕੋਈ ਬਿਮਾਰੀ ਨਾ ਫੈਲੇ। ਤਾਂ ਤੁਸੀਂ ਕੋਈ ਛੋਟਾ ਮੋਟਾ ਤੁਹਾਨੂੰ ਐ ਲੱਗਦਾ ਹੈ ਕਿ ਮੈਨੂੰ ਖਾਂਗ ਕੰਸੀ ਹੋ ਜਾਂਦਾ ਮੈਨੂੰ ਆ ਬਿਮਾਰੀ ਹੋ ਜਾਂਦੀ ਏ ਮੈਨੂੰ ਲੱਗਦਾ ਏ ਮੈਨੂੰ ਨਹੀਂ ਹੋਇਆ ਅੱਧੇ ਪਿੰਡ ਨੂੰ ਹੋ ਗਿਆ ਤਾਂ ਅਸੀਂ ਵੱਡੇ ਵੱਡੇ ਡਾਕਟਰ ਜਿਹੜੇ ਨੇ ਉਹ ਵੱਡੇ ਵੱਡੇ ਹਸਪਤਾਲਾਂ ਚੋਂ ਅਸੀਂ ਉਹਨਾਂ ਨੂੰ ਗੱਲ ਕਰ ਕਰਕੇ ਉਹ ਤੁਹਾਡੇ ਘਰਾਂ ਦੇ ਨੇੜੇ ਕਿਤੇ ਤੁਹਾਡੇ ਪਿੰਡ ਕੈਂਪ ਲਾਉਣਗੇ ਤਾਂ ਕਿ ਬਿਮਾਰੀਆਂ ਤੋਂ ਬਚਿਆ ਜਾ ਸਕੇ ਕੋਈ ਵੀ ਪਿੰਡ ਹੈ ਜਾਨੀ ਹੋਊਗਾ ਜਿੱਥੇ ਕੋਈ ਦਵਾਈ ਜਿਹੜੀ ਹੈ ਉਹ ਨਾ ਮਿਲੇ ਸਾਰੇ ਪਿੰਡਾਂ 'ਚ ਦਵਾਈਆਂ ਪਹੁੰਚਾਵਾਂਗੇ ਮੈਡੀਕਲ ਕੈਂਪ ਲਾਵਾਂਗੇ ਛੋਟੀਆਂ-ਮੋਟੀਆਂ ਬਿਮਾਰੀਆਂ ਦਾ ਤਾਂ ਕਿ ਤੁਰੰਤ ਇਲਾਜ ਹੋ ਸਕੇ ਸਾਫ-ਸਫਾਈ ਵਾਸਤੇ ਹਰੇਕ ਪਿੰਡ 'ਚ ਸ਼ਹਿਰੀ ਵਾਰਡ 'ਚ ਵਿਆਪਕ ਪੱਧਰ ਤੇ ਸਫਾਈ ਮਹਮ ਲਾਵਾਂਗੇ ਕਿਉਂਕਿ ਬਹੁਤ ਕੁਝ ਹੜਾਂ ਦੇ ਨਾਲ ਵਹਿ ਕੇ ਆ ਜਾਂਦਾ ਹੈ ਹੜਾਂ ਕਰਨ ਸਕੂਲਾਂ ਦੀਆਂ ਬਿਲਡਿੰਗਾਂ ਦਾ ਕਾਲਜਾਂ ਦੀਆਂ ਬਿਲਡਿੰਗਾਂ ਦਾ ਬਿਜਲੀ ਦੇ ਖੰਭਿਆਂ ਦਾ ਤਾਰਾਂ ਦਾ ਗ੍ਰਿਡਾਂ ਦਾ ਬਹੁਤ ਨੁਕਸਾਨ ਹੋਇਆ ਹੈ। ਹੋਰ ਵੀ ਸਰਕਾਰੀ ਜ਼ਾਇਦਾਦਾਂ ਜਿਹੜੀਆਂ ਹਨ ਉਹਨਾਂ ਦਾ ਨੁਕਸਾਨ ਹੋ ਗਿਆ। ਉਹਦਾ ਸਰਵੇ ਕਰਾ ਕੇ ਜੰਗੀ ਪੱਧਰ ਤੇ ਯੋਜਨਾ ਤਿਆਰ ਕੀਤੀ ਜਾਊਗੀ ਤਾਂ ਕਿ ਇਹ ਸੰਕਟ ਦੇ ਮੌਕੇ ਅਸੀਂ ਪੰਜਾਬੀਆਂ ਦੇ ਨਾਲ ਖੜੇ ਹੋਈਏ। ਮੈਂ ਠੀਕ ਹੋ ਰਿਹਾ ਮੈਂ ਜਲਦੀ ਜਦੋਂ ਛੁੱਟੀ ਮਿਲ ਗਈ ਮੈਂ ਤੁਹਾਡੇ ਚ ਹੀ ਹੂੰਗਾ ਮੈਂ ਲੋਕਾਂ ਤੋਂ ਬਿਨਾ ਮੈਂ ਰਹਿ ਨਹੀਂ ਸਕਦਾ ਤੇ ਪਰ ਇੱਥੇ ਬਹਿ ਕੇ ਮੈਂ ਤੁਹਾਡੇ ਦਰਦ ਨੂੰ ਸਮਝ ਸਕਦਾ ਮੈਨੂੰ ਆਪਣਾ ਦਰਦ ਬਹੁਤ ਘੱਟ ਲੱਗਿਆ ਲੋਕਾਂ ਦੇ ਦਰਦ ਦੇ ਮੁਕਾਬਲੇ ਤੇ ਮੈਂ ਅੱਜ ਹਸਪਤਾਲ ਦੇ ਵਿੱਚੋਂ ਇਹ ਵੀਡੀਓ ਬਣਾ ਰਿਹਾ ਕਿ ਤੁਸੀਂ ਫਿਕਰ ਨਾ ਕਰੋ ਕੋਈ ਨਹੀਂ ਕੁਦਰਤ ਦੀ ਮਾਰ ਆ ਕੁਦਰਤ ਮੂਰੇ ਕਿਸਦਾ ਜੋਰ ਨਹੀਂ ਚੱਲਦਾ ਤੇ ਪੰਜਾਬ ਸਰਕਾਰ ਜਿਹੜੀ ਹੈ ਤੁਹਾਡੀ ਚੁਣੀ ਹੋਈ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਹਰ ਮੌਕੇ ਤੇ ਹਰ ਸੰਕਟ ਦੇ ਮੌਕੇ ਤੇ ਦੁੱਖ ਦੀ ਘੜੀ ਚ ਤੁਹਾਡੇ ਨਾਲ ਖੜਾਂਗੇ ਇਹ ਅਨਾਉਂਸਮੈਂਟਾਂ ਜਿਹੜੀਆਂ ਕੀਤੀਆਂ ਇਹ ਤੇ ਜਲਦੀ ਅਸੀਂ ਜਿਹੜੇ ਬਾਕੀ ਤਾਂ ਫੈਸਲੇ ਹੋ ਜਾਣਗੇ 20000 ਰੁਪਏ ਵੀ ਜਲਦੀ ਮਿਲ ਜੂਗਾ ਜਿ ਜਿਸ ਦੀ ਰੇਤ ਉਸ ਦਾ ਖੇਤ ਇਹ ਵੀ ਲਾਗੂ ਹੋ ਗਿਆ ਫੈਸਲਾ ਤੇ ਜਦੋਂ ਜਦੋਂ ਤੁਹਾਡੀ ਟਰਾਲੀਆਂ ਉੱਤੇ ਪਹੁੰਚਣ ਲੱਗ ਗਿਆ ਤੁਸੀਂ ਚੱਕ ਲੋ ਰੇਤਾ ਚੱਕ ਕੇ ਵੇਚਣਾ ਵੇਚ ਦਿਓ ਮੰਜੀ ਲੈ ਜਾਓ ਸੋ ਬਾਕੀ ਪਸ਼ੂਪੰ ਜਿਹੜਾ ਨੁਕਸਾਨ ਨੁਕਸਾਨ ਹੋਇਆ ਉਹਦਾ ਮੁਆਵ ਮੁਆਵਜਾ ਪਤਾ ਲੱਗ ਜੇ ਬਸ ਕਿਰਾ ਕਰਾਂ ਦਾ ਕਿੰਨਾ ਨੁਕਸਾਨ ਹੋਇਆ ਉਹਦੇ ਚ ਤੁਹਾਡੇ ਨਾਲ ਖੜਾਂਗੇ ਜਿੰਨਾ ਬਜਟ ਹੈ ਇਧਰੋਂ ਉਧਰੋਂ ਜਿੱਥੋਂ ਮਰਜੀ ਲੈ ਕੇ ਆਈਏ ਪਰ ਐਸਾ ਜਿਹੜੇ ਜਿਹੜੇ ਇਲਾਕਿਆਂ ਚ ਵੀ ਹੜ੍ਹ ਪ੍ਰਭਾਵਿਤ ਲੱਗੇ ਨੇ ਉਹਨਾਂ ਚ ਅਸੀਂ ਪੰਜਾਬ ਸਰਕਾਰ ਵੱਲੋਂ ਤੁਹਾਡੇ ਹਮੇਸ਼ਾ ਨਾਲ ਖੜੇ ਆਂ ਪਹਿਲਾਂ ਵੀ ਖੜੇ ਸੀ ਲੋਕਾਂ ਚੋਂ ਨਿਕਲਿਆ ਲੋਕਾਂ ਚ ਆ ਮੈਂ ਵੀ ਬੰਦਾ ਹੀ ਆ ਬਿਮਾਰੀ ਕਿਸੇ ਨੂੰ ਵੀ ਹੋ ਜਾਂਦੀ ਹੈ ਤੁਸੀਂ ਵੀ ਬਿਮਾਰੀ ਤੋਂ ਬਚੇ ਰਹੋ ਪਰਮਾਤਮਾ ਕਿਸੇ ਤੇ ਕਰੇ ਦੁੱਖ ਨਾ ਲੈ ਕੇ ਆਵੇ ਇਹਦੇ ਵਾਸਤੇ ਹਮੇਸ਼ਾ ਤੁਹਾਡੇ ਨਾਲ ਖੜੇ ਆ ਬਹੁਤ ਬਹੁਤ ਧੰਨਵਾਦ 啥时间？S S